ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਹੋਰ ਸੀ, ਜਿਹੜਾ ਤੁਹਾਡਾ ਫੰਡ ਰੁਕਿਆ ਸੀ ਅੱਠ ਹਜ਼ਾਰ ਕਰੋੜ ਰੁਪਈਆ ਸੜਕਾਂ ਦਾ, ਕਿ ਉਹ ਕਿੱਥੇ ਕੁ ਤੱਕ ਪਹੁੰਚੀ ਕਹਾਣੀ? ਤਾਂ ਲੱਗਦਾ ਕਿ ਆਉਣ
ਦੇਖੋ, ਉਹਦੇ ਲਈ ਅਸੀਂ ਤੇ ਲੜ ਰਹੇ, ਮਾਨਯੋਗ ਮੁੱਖ ਮੰਤਰੀ ਜੀ ਹਰੇਕ ਤਰੀਕੇ ਨਾਲ ਕੋਸ਼ਿਸ਼ ਕਰ ਰਹੇ।
ਹੂੰ
ਇਹ ਪੰਜਾਬ ਨਾਲ ਹੈ ਤੇ ਧੱਕਾ, ਸਾਡਾ ਪੈਸਾ ਸਾਨੂੰ ਨਹੀਂ ਦਿੱਤਾ ਜਾ ਰਿਹਾ, ਲੇਕਿਨ ਉਹਦੀ ਲੜਾਈ ਅਸੀਂ ਮਾਨਯੋਗ ਸੁਪਰੀਮ ਕੋਰਟ 'ਚ ਵੀ ਲੜ ਰਹੇ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਪੰਜਾਬ ਦਾ ਪੈਸਾ ਪੰਜਾਬ ਨੂੰ ਮਿਲੇ।
ਹਾਂਜੀ। ਹੂੰ
ਔਰ
ਤੁਹਾਡੇ ਹਲਕੇ ਦੇ ਪੁਲ ਨੇ ਜੀ, ਉਹ ਕਦੋਂ ਕੁ ਤੁਸੀਂ ਪਾਰਲੀਮੈਂਟ ਚੁੱਕੋਗੇ ਮੁੱਦਾ? ਜਿਹੜੇ ਆਪਣਾ ਜੈਂਤੀ ਮਾਜਰੀ ਵਾਲੀ ਗੱਲ ਕਰੀਏ ਆਪਾਂ, ਉਹਨਾਂ ਦਾ ਵੀ ਕਾਫੀ
ਬਹੁਤ ਸਾਰੇ ਕੰਮ ਹੋ ਰਹੇ ਆ ਬਹੁਤ।
ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲ ਗਈ ਹੈ ਸੁਪਰੀਮ ਕੋਰਟ ਤੋਂ, ਅ, ਪ- ਪ- ਸੁਪਰੀਮ ਕੋਰਟ ਤੋਂ, ਕਿਵੇਂ ਦੇਖਦੇ ਹੋ ਜੀ ਇਸ ਚੀਜ਼ ਨੂੰ? ਅ,
ਤੇ ਸੁਪਰੀਮ ਕੋਰਟ ਤੇ ਸਾਨੂੰ ਪਹਿਲੇ ਦਿਨ ਤੋਂ ਹੀ ਭਰੋਸਾ ਸੀ।
ਹਾਂਜੀ।
ਭਾਜਪਾ ਦੀ ਸਾਜ਼ਿਸ਼ ਬੇਨਕਾਬ ਹੋਈ ਹੈ, ਸੱਚ ਦੀ ਜਿੱਤ ਹੋਈ ਹੈ।
ਹੂੰ
ਮਾਨਯੋਗ ਸੁਪਰੀਮ ਕੋਰਟ ਦਾ ਜਿੱਥੇ ਧੰਨਵਾਦ ਹੈ, ਉੱਥੇ ਲੱਖਾਂ ਕਰੋੜਾਂ ਵਰਕਰਾਂ 'ਚ ਵੀ ਖੁਸ਼ੀ ਦੀ ਲਹਿਰ ਹੈ, ਸਾਰਿਆਂ ਨੂੰ ਵਧਾਈ ਵੀ ਹੈ।
ਹੂੰ
ਔਰ ਲੋਕਤੰਤਰ 'ਚ ਸੰਸਥਾਵਾਂ ਦੀ ਜਿਹੜੀ ਮਰਿਆਦਾ ਹੈ ਔਰ ਉਹਨਾਂ ਦੀ ਜਿਹੜੀ ਇੰਡੀਪੈਂਡੈਂਸ ਹੈ, ਉਹ ਬਰਕਰਾਰ ਰਹਿਣੀ ਚਾਹੀਦੀ ਹੈ।
ਹੂੰ ਹੂੰ ਹੂੰ
ਸੁਪਰੀਮ ਕੋਰਟ ਨੇ ਇਤਿਹਾਸਿਕ ਫੈਸਲਾ ਲਿਆ, ਜਿਹਦਾ ਅਸੀਂ ਸਤਿਕਾਰ ਕਰਦੇ ਹਾਂ, ਧੰਨਵਾਦ।
ਹਰਿਆਣੇ ਦੀ ਚੋਣਾਂ ਦੇ ਵਿੱਚ ਕਿਵੇਂ ਦੇਖਦੇ ਹੋ, ਕਿਵੇਂ ਦਾ ਰੁਝਾਨ ਹੈ? ਕਿਉਂਕਿ ਪਹਿਲੇ ਗੱਠਜੋੜ ਦੱਸਿਆ ਜਾ ਰਿਹਾ ਸੀ ਕਾਂਗਰਸ ਨਾਲ ਹੋਇਆ, ਪਰ ਹੁਣ ਦੂਜੇ ਪਾਸੇ ਇਕੱਲੇ ਤੁਸੀਂ ਲੜ ਰਹੇ ਹੋ ਚੋਣ ਆਮ ਆਦਮੀ ਪਾਰਟੀ ਤੋਂ।
ਨਹੀਂ, ਅਸੀਂ ਨੱਬੇ ਸੀਟਾਂ ਤੇ ਲੜ ਰਹੇ ਹਾਂ ਔਰ ਸਾਡੇ ਸੁਪਰੀਮੋ ਜੀ ਅਰਵਿੰਦ ਜੀ ਦੇ ਆਉਣ ਨਾਲ ਜਿੱਥੇ ਉਤਸ਼ਾਹ ਆ, ਉੱਥੇ ਨਾਲ ਨਾਲ ਮਨੋਬਲ ਜਿਹੜਾ ਆ ਉਹ ਵਧੂਗਾ ਔਰ ਆਮ ਆਦਮੀ ਪਾਰਟੀ ਦੀ ਬਹੁਤ ਬਿਹਤਰ ਜਿਹੜੀ ਹੈ ਪਰਫਾਰਮੈਂਸ ਰਹੂਗੀ।
ਹੂੰ ਅੱਛਾ, ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਹੋਰ ਸੀ, ਜਿਹੜਾ ਤੁਹਾਡਾ ਫੰਡ ਰੁਕਿਆ ਸੀ ਅੱਠ ਹਜ਼ਾਰ ਕਰੋੜ ਰੁਪਈਆ ਸੜਕਾਂ ਦਾ, ਕਿ ਉਹ ਕਿੱਥੇ ਕੁ ਤੱਕ ਪਹੁੰਚੀ ਕਹਾਣੀ? ਤਾਂ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਰਿਲੀਜ਼ ਹੋ ਸਕਦਾ ਫੰਡ?
ਦੇਖੋ, ਉਹਦੇ ਲਈ ਅਸੀਂ ਤੇ ਲੜ ਰਹੇ, ਮਾਨਯੋਗ ਮੁੱਖ ਮੰਤਰੀ ਜੀ ਹਰੇਕ ਤਰੀਕੇ ਨਾਲ ਕੋਸ਼ਿਸ਼ ਕਰ ਰਹੇ।
ਹੂੰ
ਇਹ ਪੰਜਾਬ ਨਾਲ ਹੈ ਤੇ ਧੱਕਾ, ਸਾਡਾ ਪੈਸਾ ਸਾਨੂੰ ਨਹੀਂ ਦਿੱਤਾ ਜਾ ਰਿਹਾ, ਲੇਕਿਨ ਉਹਦੀ ਲੜਾਈ ਅਸੀਂ ਮਾਨਯੋਗ ਸੁਪਰੀਮ ਕੋਰਟ 'ਚ ਵੀ ਲੜ ਰਹੇ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਪੰਜਾਬ ਦਾ ਪੈਸਾ ਪੰਜਾਬ ਨੂੰ ਮਿਲੇ ਔਰ ਲੋਕਾਂ ਦੀ ਬਿਹਤਰੀ ਤੇ ਲਾਇਆ।
ਹਾਂਜੀ। ਹਾਂਜੀ। ਹੂੰ ਤੁਹਾਡੇ ਹਲਕੇ ਦੇ ਪੁਲ ਨੇ ਜੀ, ਉਹ ਕਦੋਂ ਕੁ ਤੁਸੀਂ ਪਾਰਲੀਮੈਂਟ ਚੁੱਕੋਗੇ ਮੁੱਦਾ? ਜਿਹੜੇ ਆਪਣਾ ਜੈਂਤੀ ਮਾਜਰੀ ਵਾਲੀ ਗੱਲ ਕਰੀਏ ਆਪਾਂ, ਉਹਨਾਂ ਦਾ ਵੀ ਕਾਫੀ
ਬਹੁਤ ਸਾਰੇ ਕੰਮ ਹੋ ਰਹੇ ਆ, ਬਹੁਤ ਸਾਰੇ ਕੰਮ ਆਉਣ ਵਾਲੇ ਟਾਈਮ 'ਚ। ਹੁਣ ਮੈਂ ਤੇਈ ਤਰੀਕ ਦੀ ਜਿਹੜੀ ਸਾਡੀ ਰੋਪੜ ਜ਼ਿਲ੍ਹੇ ਦੀ ਮੀਟਿੰਗ ਰੱਖੀ ਆ, ਤਮਾਮ ਜਿਹੜੇ ਡਿਵੈਲਪਮੈਂਟ ਵਰਕ ਹੈ ਉਹਨਾਂ ਦਾ ਸਟੇਟਸ ਕੀ ਹੈ, ਸਾਰਾ ਡਿਸਕਸ ਕਰਾਂਗੇ ਔਰ ਫਿਰ ਤੁਹਾਨੂੰ ਮੀਡੀਆ ਨੂੰ ਵੀ ਦੱਸਾਂਗੇ।
ਹਾਂਜੀ। ਹੂੰ ਹਾਂਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ ਮਾਲਵਿੰਦਰ ਸਿੰਘ ਕੰਗ ਜਿਹੜੇ MP ਸੀਗਾ, ਆਪਣੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।